ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਦੇ ਟ੍ਰਾਂਸਫਰ ਦਾ।
ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਆ? ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। It's not about payment, it's not about money, it's all about your love.
We all love you, we all support you, we have no issue with you. You song, we can support her.
ਮੈਂ ਮੈਂ ਫਿਰ ਓਕੇ, ਸ਼ਾਂਤੀ। ਮੈਂ ਮੈਂ ਤੁਹਾਡੇ ਕਰਕੇ ਆ। ਮੇਰੇ ਮੇਰਾ ਕੱਲ ਕੈਲਗਰੀ ਸ਼ੋਅ ਸੀਗਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ ਸਾਢੇ ਦਸ ਪੌਣੇ ਗਿਆਰਾਂ ਸਟੇਜ ਤੋਂ ਥੱਲੇ ਉਤਰੀ ਹਾਂ ਔਰ ਜਿਨ੍ਹਾਂ ਨੇ ਉਹ ਸ਼ੋਅ ਕਰਾਇਆ ਉਹ ਇੱਥੇ ਨੇ, ਇਸ ਵੇਲੇ ਮੌਜੂਦ ਨੇ। ਇਹ ਪੇਮੈਂਟ ਦੀ ਗੱਲ ਕਰ ਰਹੇ ਆ ਨਾ, ਉਹਨਾਂ ਨੂੰ ਇਹ ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਹੈ। ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। It's not about payment, it's not about money, it's all about your love.
We all love you, we all Support you, we have no issue with you. New song, we new song. ਤੁਸੀਂ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ। ਔਰ ਸਪਾਂਸਰਾਂ ਨੂੰ ਜਿੰਨੇ ਪੈਸੇ ਫਿਰ ਵੀ ਪੇ ਕਰਨੇ ਪੈਸੇ ਬੈਕ, ਸਪਾਂਸਰ ਸਾਡੇ ਪੇ ਬੈਕ ਕਰਨੇ, ਅਸੀਂ ਤੁਹਾਨੂੰ ਪੂਰਾ ਸਪੋਰਟ।
ਮੈਂ ਮੈਂ ਫਿਰ ਵੀ, ਓਕੇ, ਸ਼ਾਂਤੀ, ਸ਼ਾਂਤੀ, ਸ਼ਾਂਤੀ। ਮੈਂ ਫਿਰ ਮੈਂ ਮੇਰੀ ਇੱਕ ਰਿਕੁਐਸਟ ਹੈ, ਮੇਰੀ ਮੇਰੀ ਇੱਕ ਰਿਕੁ- ਇੱਕ ਮਿੰਟ, ਇੱਕ ਇੱਕ ਮਿੰਟ, ਮੇਰੀ ਗੱਲ ਸੁਣੋ। ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ, ਦੇਖੋ, ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਗੱਲ ਸੁਣੋਗੇ ਸ਼ਾਂਤੀ ਨਾਲ। ਮੈਂ ਤੁਹਾਨੂੰ ਸਾਰਿਆਂ ਨੂੰ, ਭੈਣ ਜੀ ਇੱਕ ਮਿੰਟ, ਮੈਂ ਸਿਰਫ, ਐਕਸਕਿਊਜ਼ ਮੀ, ਹੈਲੋ,
ਹਾਂਜੀ, ਕੱਲ ਪੇਮੈਂਟ ਦੀ ਕੀਤੀ ਹੈ। ਮੇਰੇ ਕੋਲ ਪੇਮੈਂਟ ਦੇ ਪ੍ਰੂਫ ਪਏ ਆ। ਜਿਹੜੇ ਇਹਨਾਂ ਦੇ ਅਹ, ਕੈਲਗਰੀ ਵਾਲਾ ਪ੍ਰਮੋਟਰ ਹੈ, ਉਹਨੂੰ ਮੈਂ ਕਿੰਨੇ ਦਿਨ ਪਹਿਲਾਂ ਪੇਮੈਂਟ ਸਾਰੀ ਪਹੁੰਚਾ ਦਿੱਤੀ ਹੈ, ਪਰ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਇਹ ਸਾਡੇ ਲਈ ਆਏ ਨੇ, ਆਪਾਂ ਇਹਨਾਂ ਨੂੰ ਸੁਣਨ ਆਏ ਆ। ਉਹਨਾਂ ਦਾ ਕਸੂਰ ਹੈ, ਉਹਨਾਂ ਦੀ ਗਲਤੀ ਹੋਏਗੀ ਫਿਰ।
ਮੈਂ ਮੈਂ ਇਹਦੇ 'ਚ ਫਿਰ ਵੀ ਕਰੈਕਸ਼ਨ ਦਊਂਗੀ, ਕਿਸੇ ਦੀ ਗਲਤੀ ਨਹੀਂ ਹੈ, ਮੇਰੇ ਕੈਲਗਰੀ ਵਾਲੇ ਪ੍ਰਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਹੈ। ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਹਾਂ, ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਹਾਂ, ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਖੜੀ। ਔਰ ਦੂਜੀ ਗੱਲ, ਮੇਰੀ ਸਾਰਿਆਂ ਨਾਲ ਭੈਣਾਂ ਮੇਰੀਆਂ, ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਤੁਸੀਂ, ਜੇ ਤੁਸੀਂ ਮੈਨੂੰ ਪਿਆਰ ਕਰਦੀਆਂ ਹੋ, ਐਗਜ਼ੈਕਟਲੀ ਐਗਜ਼ੈਕਟਲੀ ਗੱਲ ਇਹ ਆ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਂ ਵੀ ਇੱਕ ਕੁੜੀ ਆ, ਤੁਸੀਂ ਵੀ ਕੁੜੀਆਂ ਹੋ, ਇਹ ਵੀ ਇੱਕ ਕੁੜੀ ਆ, ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ। ਉਹਨਾਂ ਦੀ ਵੀ ਬਹੁਤ ਮਹੀਨਿਆਂ ਦੀ ਮਿਹਨਤ ਹੈ। ਅਗਰ ਤੁਸੀਂ ਅੱਜ ਇੱਥੇ ਖੜੇ ਹੋ, ਇਹ ਵੀ ਉਹਨਾਂ ਦੀ ਮਿਹਨਤ ਹੈ। ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ। ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ੋਅ।
ਤਿੰਨ ਮਹੀਨਿਆਂ ਤੋਂ ਰਾਤ ਦੇ ਬਾਰਾਂ ਵਜੇ ਸੌਂਦੀ ਆ, ਸਵੇਰੇ ਤਿੰਨ ਵਜੇ ਉੱਠ ਜਾਂਦੀ ਆ।